ਜਿੱਥੋਂ ਤੱਕ ਉੱਥੇ ਇਹਨਾਂ ਦਾ ਉਮੀਦਵਾਰ ਐਲਾਨਣ ਦਾ ਜੀ, ਜਿਹੜੇ ਪਰਉਪਕਾਰ ਸਿੰਘ ਨੇ, ਇਹ ਸਾਬਕਾ ਬਾਰ ਕੌਂਸਲ ਦੇ ਪ੍ਰਧਾਨ ਹੈ, ਉੱਥੋਂ ਦੇ ਛੇ ਹਜ਼ਾਰ ਵਕੀਲ ਬਾਰ ਕੌਂਸਲ ਦਾ। ਹਰੀਸ਼ ਢਾਂਡਾ ਨੂੰ ਇਹ ਹਰਾ ਕੇ ਉੱਥੇ ਬਾਰ ਕੌਂਸਲ ਦੇ ਬਣੇ ਤੇ ਘੱਟ ਹਰੀਸ਼ ਢਾਂਡਾ ਵੀ ਨਹੀਂ ਗਾ, ਉਹ ਵੀ ਅਕਾਲੀ ਦਲ ਦਾ ਬੰਦਾ ਵਾ। ਮੇਰੀ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਹਰੀਸ਼ ਢਾਂਡਾ ਦੀ ਸਿਫਾਰਿਸ਼ ਦੇ ਉੱਤੇ ਜਿਹੜਾ ਵਾ ਇਸ ਪਰਉਪਕਾਰ ਸਿੰਘ ਨੂੰ ਬਕਾਇਦਾ ਤੌਰ ਤੇ ਉਮੀਦਵਾਰ ਬਣਾਇਆ ਗਿਆ। ਕਿਉਂ? ਪਹਿਲਾਂ ਉੱਥੇ ਅਤੇਸ਼ ਗਰੇਵਾਲ, ਮਹੇਸ਼ਇੰਦਰ ਗਰੇਵਾਲ ਦੀ ਜਿਹੜੇ ਬੇਟੇ ਦੀ ਟਿਕਟ ਪੱਕੀ ਕਹੀ ਜਾਂਦੀ ਸੀ ਵੀ ਇਹ ਟਿਕਟ ਪੱਕੀ ਹੈ, ਪਰ ਪਿਛਲੀ ਵਾਰੀ ਉਹਨੂੰ ਵੋਟਾਂ ਮਿਲੀਆਂ ਸੀ ਸਿਰਫ ਉੱਥੋਂ ਅੱਠ ਹਜ਼ਾਰ ਤੇ ਜ਼ਮਾਨਤ ਜ਼ਬਤ ਹੋਈ ਸੀਗੀ। ਐਤਕੀ ਪਰਉਪਕਾਰ ਸਿੰਘ ਨੂੰ ਟਿਕਟ ਇਸ ਕਰਕੇ ਦਿੱਤੀ ਆ ਵੀ ਉਹ ਸਾਬਕਾ All India Sikh Student Federation ਦਾ ਪ੍ਰਧਾਨ ਵੀ ਰਿਹਾ। ਇਹ ਨਹੀਂ ਪਤਾ ਵੀ ਸਟੇਟ ਦਾ ਰਿਹਾ ਕਿ ਜ਼ਿਲ੍ਹੇ ਰਿਹਾ, ਮੈਨੂੰ ਇਹਦੀ ਜਾਣਕਾਰੀ ਨਹੀਂ ਹੈਗੀ। ਲੇਕਿਨ ਲੁਧਿਆਣਾ ਦੀ ਸਭ ਤੋਂ ਵੱਡੀ ਬਾਰ ਕੌਂਸਲ ਦਾ ਪ੍ਰਧਾਨ ਬਣਨਾ ਵੀ ਇੱਕ ਬੜੀ ਵੱਡੀ ਪ੍ਰਾਪਤੀ ਹੈ ਉਹਦੀ। ਉਹਨੂੰ ਟਿਕਟ ਦਿੱਤੀ ਅੱਜ ਵੀ ਤੁਸੀਂ ਚੋਣ ਲੜੋਗੇ। ਅਸੀਂ ਕਹਿੰਦੇ ਵੀ ਘੱਟੋ ਘੱਟ ਬੰਦਾ ਹਰੇ, ਜਿੱਤੇ, ਜ਼ਮਾਨਤ ਜ਼ਬਤ ਹੋਏ, ਉਹ ਅਲੱਗ ਗੱਲ ਹੈ। ਲੇਕਿਨ ਜਿਹੜੀ ਟਿਕਟ ਦਿੱਤੀ ਆ ਉਹਨੂੰ ਉੱਥੇ ਆਪਣਾ ਹੋਣ ਦਾ ਪ੍ਰਗਟਾਵਾ ਕਰਨਾ, ਕਹਿੰਦੇ ਕੁਛ ਆਪਣਾ ਵੋਟ ਬੈਂਕ ਤੇ ਹੈਗਾ ਨਾ। ਉਸ ਹਲਕੇ ਦੇ ਵਿੱਚ ਚਾਲੀ ਪਰਸੈਂਟ ਸਿੱਖ ਵੋਟ ਆ। ਹੁਣ ਪਰਉਪਕਾਰ ਸਿੰਘ ਨੂੰ ਕਿੰਨੀ ਮਿਲਦੀ ਹੈ ਨਹੀਂ ਪਤਾ, ਮਹੇਸ਼ਇੰਦਰ ਗਰੇਵਾਲ ਨੂੰ ਤੇ ਉਹਦੇ ਮੁੰਡੇ ਨੂੰ ਪਤਾ। ਜੇ ਪਰਉਪਕਾਰ ਸਿੰਘ ਐਤਕੀ ਆਪਣੀ ਜ਼ਮਾਨਤ ਬਚਾਉਣ ਦੇ ਵਿੱਚ ਕਾਮਯਾਬ ਹੋ ਗਿਆ ਤੇ ਮੁੜ ਕੇ ਉਹਨਾਂ ਦਾ ਨੰਬਰ ਨਹੀਂ ਲੱਗਣਾ ਇੱਥੋਂ। ਅੰਦਰ ਖਾਤੇ ਉਹ ਵਿਰੋਧ ਵੀ ਕਰਨਗੇ, ਉੱਪਰੋਂ ਨਾਲ ਨਾਲ ਵੀ ਚੱਲਣਗੇ ਉਹਦੇ। ਮੈਂ ਉੱਥੇ ਗੱਲ ਕੀਤੀ, ਉਹ ਕਹਿੰਦੇ ਵੀ ਇੱਕ ਦੋ ਬੰਦਿਆਂ ਕੋਲੇ ਇਹਨੇ ਜਾ ਕੇ ਗੱਲ ਕੀਤੀ ਵੀ ਇੱਦਾਂ ਟਿਕਟ ਮਿਲ ਗਈ, ਕਹਿੰਦੇ ਸੁਖਬੀਰ ਨੂੰ ਛੱਡ ਕੇ ਆਜ਼ਾਦ ਖੜ੍ਹ ਜਾ, ਤੈਨੂੰ ਵੋਟਾਂ ਵੱਧ ਮਿਲ ਜਾਣਗੀਆਂ। ਅਕਾਲੀਆਂ ਦੇ ਵਕਾਰ ਨੂੰ ਲੋਕੀ ਨਹੀਂ ਪਸੰਦ ਕਰਦੇ ਉੱਥੇ, ਉਹ ਕਹਿੰਦੇ ਨਾ ਲੁੱਟਿਆ ਬਹੁਤ ਜ਼ਿਆਦਾ, ਕੁੱਟਿਆ ਬਹੁਤ ਜ਼ਿਆਦਾ ਇਹਨੂੰ। ਦੂਸਰੀ ਚੀਜ਼, ਮੈਂ ਉੱਥੇ ਗੱਲ ਕੀਤੀ ਇੱਕ ਦੋ ਬੰਦਿਆਂ ਨੂੰ, ਕਹਿੰਦੇ ਜੇ ਇਹ ਪੰਚ ਪ੍ਰਧਾਨੀ ਦਾ ਬਕਾਇਦਾ ਤੌਰ ਤੇ ਉਮੀਦਵਾਰ ਹੁੰਦਾ ਤੇ ਇਹ ਟੱਕਰ ਚ ਹੁੰਦਾ ਬਕਾਇਦਾ ਤੌਰ ਤੇ। ਅੱਜ ਜੋ ਉੱਥੋਂ ਦੇ ਹਾਲਾਤ ਆ, ਉਹ ਕਹਿੰਦੇ ਮੁੱਖ ਟੱਕਰ ਤੇ ਜਿਹੜੀ ਆ ਉਹ ਭਾਰਤ ਭਾਸ਼ੂ ਭਾਰਤ ਭੂਸ਼ਣ ਆਸ਼ੂ ਤੇ ਸੰਜੀਵ ਅਰੋੜਾ, ਜਿਹੜਾ ਬੜਾ ਵੱਡਾ ਉੱਥੋਂ ਦਾ ਇੰਡਸਟਰੀਲਿਸਟ, ਉਹਨਾਂ ਦੇ ਵਿਚਕਾਰ ਹੋਊਗੀ ਤੇ ਜਿਹੜੀ ਦੂਜੀ ਟੱਕਰ ਹੋਊਗੀ ਉਹ ਅਕਾਲੀ ਦਲ ਤੇ ਬੀਜੇਪੀ ਦੇ ਉਮੀਦਵਾਰ ਚ ਹੋਏਗੀ। ਬੀਜੇਪੀ ਦਾ ਉਮੀਦਵਾਰ ਪਿਛਲੀ ਵਾਰੀ ਵੀ ਅਕਾਲੀ ਦਲ ਨਾਲੋਂ ਵੱਧ ਟਿਕਟਾਂ ਲੈ ਵੋਟਾਂ ਲੈ ਕੇ ਗਿਆ ਸੀ ਤੇ ਐਤਕੀ ਵੱਧ ਵੱਧ ਲੈ ਕੇ ਜਾਏਗਾ।
ਹਾਲੀ ਕਿ ਪਰਉਪਕਾਰ ਸਿੰਘ ਨੇ ਕਿਹਾ ਜੀ ਭਾਈ ਮੈਨੂੰ ਡੇਢ ਸਾਲ ਰਹਿ ਗਿਆ, ਜਿਤਾ ਦਿਓ, ਡੇਢ ਸਾਲ ਦੇ ਵਿੱਚ ਮੈਂ ਲੁਧਿਆਣੇ ਨੂੰ ਸਵਰਗ ਬਣਾ ਦੂੰਗਾ, ਆਪਣੀ ਪੂਰੀ ਸ਼ਕਤੀ ਝੋਕ ਦੂੰਗਾ। ਚੰਗੀ ਗੱਲ ਹੈ ਜੀ, ਝੋਕਣੀ ਵੀ ਚਾਹੀਦੀ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ। ਇੱਕ ਏਡੀ ਵੱਡੀ ਸੀਟ ਤੋਂ ਬਾਈ ਇਲੈਕਸ਼ਨ ਤੁਹਾਨੂੰ ਉਮੀਦਵਾਰ ਬਣਾਇਆ ਕਿ ਸੋਚ ਸਮਝ ਕੇ ਬਣਾਇਆ ਹੋਊਗਾ। ਕਿਸੇ ਨੂੰ ਚਿੱਤ ਚੇਤਾ ਨਹੀਂ ਸੀ। ਜਦੋਂ ਉਹਨੂੰ ਪੁੱਛਿਆ ਗਿਆ ਵੀ ਤੁਹਾਨੂੰ ਕਦੋਂ ਪਤਾ ਲੱਗਾ ਇਸ ਗੱਲ ਦਾ ਵੀ ਉਮੀਦਵਾਰ ਬਣਾਇਆ ਜਾ ਰਿਹਾ ਵਾ, ਕਹਿੰਦਾ ਜੀ ਅੱਜ ਸਵੇਰੇ ਪਤਾ ਲੱਗਾ। ਸਵੇਰੇ ਮੈਨੂੰ ਟੈਲੀਫੋਨ ਆਉਂਦਾ ਵਾ, ਦੱਸਿਆ ਜਾਂਦਾ ਤੇ ਬੁਲਾਇਆ ਜਾਂਦਾ ਵਾ ਤੇ ਮੇਰੀ ਟਿਕਟ ਅਨਾਉਂਸ ਕੀਤੀ ਜਾਂਦੀ ਹੈ। ਹਰੀਸ਼ ਢਾਡਾ ਇਹਨਾਂ ਦਾ ਬਕਾਇਦਾ ਤੌਰ ਤੇ ਅਕਾਲੀ ਦਲ ਦਾ ਜਿਹੜਾ ਵਾ ਉਹ ਕਾਨੂੰਨੀ ਸਲਾਹਕਾਰ ਵੀ ਹੈ, ਅਕਾਲੀ ਦਲ ਦਾ ਨੁਮਾਇੰਦਾ ਵੀ ਹੈ, ਅੱਗੇ ਉਹਨੇ ਇਲੈਕਸ਼ਨ ਵੀ ਲੜੀ ਹੈ। ਇਸ ਕਰਕੇ ਪਰਉਪਕਾਰ ਸਿੰਘ ਬਾਰੇ ਅਜੇ ਸਾਨੂੰ ਪੂਰੀ ਡਿਟੇਲ ਨਹੀਂ ਹੋਰ ਮਿਲੀ ਕਿ ਉਹ ਕਿੰਨੀਆਂ ਕੁ ਵੋਟਾਂ ਖੱਟ ਸਕਦਾ, ਕੋਈ ਟੱਕਰ ਚਾ ਸਕਦਾ, ਕਰ ਸਕਦਾ। ਜਿਹੜੀ ਹੁਣ ਤੱਕ ਡਿਟੇਲ ਮਿਲੀ ਹੈ ਉਹ ਅਸੀਂ ਆਪਣੇ ਸਰੋਤਿਆਂ ਨਾਲ ਸਾਂਝੀ ਕਰ ਦਿੱਤੀ ਹੈ ਵੀ ਬੀਜੇਪੀ ਤੇ ਅਕਾਲੀ ਦਲ ਟੱਕਰਨਗੇ ਆਪਸ ਵਿੱਚ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਆਪਸੀ ਟੱਕਰ ਹੋਏਗੀ ਜੀ।